ਜਾ ਰਹੇ ਹਾਂ 10th class ਦੇ ਵੈਰੀ ਸ਼ਾਰਟ ਕੁਐਸਚਨ ਆਨਸਰ, ਜਿਹਦੇ ਵਿੱਚ ਤੁਹਾਨੂੰ ਮਲਟੀਪਲ ਚੋਇਸ ਕੁਐਸਚਨ ਆਉਂਦੇ ਨੇ। ਟੋਟਲ 10 ਕੁਐਸਚਨ ਆਉਂਦੇ ਨੇ ਜੀ, ਹਰ ਕੁਐਸਚਨ 2 ਮਾਰਕਸ ਦਾ ਹੈ। ਇਸ ਦੇ ਵਿੱਚ ਤੁਹਾਡੇ ਟੋਟਲ 20 ਮਾਰਕਸ ਕਵਰ ਹੁੰਦੇ ਨੇ। ਜੇਕਰ ਤੁਸੀਂ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਲੈਂਦੇ ਹੋ, ਸਮਝ ਲੈਂਦੇ ਹੋ, ਯਾਦ ਕਰ ਲੈਂਦੇ ਹੋ, ਤਾਂ ਤੁਹਾਡੇ 20 ਮਾਰਕਸ ਜਿਹੜੇ ਨੇ ਉਹ ਕਿਧਰੇ ਨਹੀਂ ਗਏ। ਤੁਹਾਡੇ 20 ਮਾਰਕਸ ਦੇ ਵਿੱਚੋਂ 20 ਮਾਰਕਸ ਆ ਸਕਦੇ ਨੇ ਜੀ। ਇਸ ਵੀਡੀਓ ਨੂੰ ਧਿਆਨ ਨਾਲ ਦੇਖਿਓ। ਪਵਨ ਗੁਰੂ ਪਾਣੀ ਪਿਤਾ ਸੋ ਕਿਉ ਮੰਦਾ ਆਖੀਐ, ਗਗਨ ਮਹਿ ਥਾਲ ਬਾਣੀ ਕਿਸ ਦੀ ਰਚਨਾ ਹੈ? ਤਾਂ ਜਿਹੜੀਆਂ ਇਹ ਬਾਣੀਆਂ ਨੇ, ਇਹ ਕਵਿਤਾਵਾਂ ਨੇ, ਇਹ ਜਿਹੜੀ ਰਚਨਾਵਾਂ ਨੇ, ਇਹ ਕਿਹਨਾਂ ਦੁਆਰਾ ਲਿਖੀਆਂ ਗਈਆਂ ਨੇ ਜੀ? ਇਹ ਗੁਰੂ ਨਾਨਕ ਦੇਵ ਜੀ ਦੁਆਰਾ ਲਿਖੀਆਂ ਗਈਆਂ ਨੇ। ਸੋ ਕਿਉ ਮੰਦਾ ਆਖੀਐ ਸ਼ਬਦ ਵਿੱਚ ਕਿਸ ਦੀ ਮਹਾਨਤਾ ਦੱਸੀ ਗਈ ਹੈ? ਤਾਂ ਜੀ ਮਹਾਨਤਾ ਦੱਸੀ ਗਈ ਹੈ ਜੀ ਇਸ ਵਿੱਚ ਇਸਤਰੀ ਦੀ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਮਤਲਬ ਉਹਨਾਂ ਨੂੰ ਕਿਉਂ ਮੰਦਾ ਆਖਿਆ ਜਾਵੇ ਜਿਨ੍ਹਾਂ ਦੀ ਕੁੱਖੋਂ ਰਾਜਿਆਂ ਦਾ ਜਨਮ ਹੋਇਆ ਹੈ, ਤਾਂ ਇਸਤਰੀਆਂ ਦੀ। ਗੁਰੂ ਜੀ ਅਨੁਸਾਰ ਕਿਸ ਦੀ ਸਿਫਤ ਨਾਲ ਸੱਚੇ ਦਰਬਾਰ ਵਿੱਚ ਕਦਰ ਪੈਂਦੀ ਹੈ? ਤਾਂ ਪਰਮਾਤਮਾ ਦੀ ਸਿਫਤ ਨਾਲ ਦਰਬਾਰ ਵਿੱਚ ਕਦਰ ਪੈਂਦੀ ਹੈ। ਗਗਨ ਮਹਿ ਥਾਲ ਬਾਣੀ ਕਿਸ ਦੀ ਆਰਤੀ ਉਤਾਰੀ ਜਾ ਰਹੀ ਹੈ? ਤਾਂ ਭਵਖੰਡਨਾਂ ਦੀ ਆਰਤੀ ਉਤਾਰੀ ਜਾ ਰਹੀ ਹੈ ਜੀ। ਗਗਨ ਮਹਿ ਥਾਲ ਸ਼ਬਦ ਵਿੱਚ ਭਵਖੰਡਨਾਂ ਦੀ ਆਰਤੀ ਕੌਣ ਉਤਾਰ ਰਿਹਾ ਹੈ? ਤਾਂ ਜੀ ਸਾਰੀ ਕੁਦਰਤ ਜਿਹੜੀ ਹੈ ਉਹ ਭਵਖੰਡਨਾਂ ਦੀ ਆਰਤੀ ਉਤਾਰ ਰਹੀ ਹੈ। ਗੁਰੂ ਨਾਨਕ ਦੇਵ ਜੀ ਨੇ ਕਿਹੜੇ ਧਰਮ ਦੀ ਨੀਂਹ ਰੱਖੀ ਜੀ? ਸਿੱਖ ਧਰਮ ਦੀ ਨੀਂਹ ਰੱਖੀ ਜੀ। ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਅਰਜਨ ਦੇਵ ਜੀ, ਭਾਈ ਗੁਰਦਾਸ ਜੀ ਕਿਸ ਕਾਵਿ ਧਾਰਾ ਦੇ ਕਵੀ ਸਨ ਜੀ? ਗੁਰਮਤਿ ਕਾਵਿ ਧਾਰਾ ਦੇ। ਗੁਰਮਤਿ ਕਾਵਿ ਧਾਰਾ ਦੇ ਪਹਿਲੇ ਮੋਢੀ ਕੌਣ ਸਨ ਜੀ? ਗੁਰੂ ਨਾਨਕ ਦੇਵ ਜੀ। ਗੁਰੂ ਅਮਰਦਾਸ ਜੀ ਦੀ ਬਾਣੀ ਕਿਹੜੀ ਹੈ? ਆਨੰਦ ਭਇਆ ਮੇਰੀ ਮਾਏ। ਮਤਲਬ ਜਿਹੜੇ ਗੁਰੂ ਅਮਰਦਾਸ ਜੀ ਸੀ, ਉਹ ਆਪਣੀ ਵਡੇਰੀ ਉਮਰ ਦੇ ਵਿੱਚ ਵੀ ਆਨੰਦ ਵਿੱਚ ਜੀਵਨ ਗੁਜ਼ਾਰ ਰਹੇ ਸਨ। ਇਸ ਤੋਂ ਤੁਸੀਂ ਇਹ ਯਾਦ ਰੱਖ ਸਕਦੇ ਹੋ, ਅਮਰਦਾਸ ਜੀ ਕਾਫੀ ਵੱਡੀ ਉਮਰ ਦੇ ਵਿੱਚ ਵੀ ਆਨੰਦ ਭਰਿਆ ਜੀਵਨ ਗੁਜ਼ਾਰ ਰਹੇ ਸਨ, ਕਿਉਂਕਿ ਉਹ ਰੱਬੀ ਭਗਤੀ ਵਿੱਚ ਲੀਨ ਸਨ ਜੀ। ਤਾਂ ਆਨੰਦ ਭਇਆ ਮੇਰੀ ਮਾਏ। ਸਰੀਰ ਨੇ ਕਿਸ ਨੂੰ ਮਨ ਵਿੱਚ ਨਹੀਂ ਵਸਾਇਆ? ਜਿਹੜਾ ਸਰੀਰ ਹੈ ਉਸ ਵਿੱਚ ਮਨ ਵਿੱਚ ਕਿਸ ਨੂੰ ਨਹੀਂ ਵਸਾਇਆ ਗਿਆ? ਰਚਨਹਾਰ ਪਰਮਾਤਮਾ ਨੂੰ। ਜਿਸ ਨੇ ਪਰਮਾਤਮਾ ਨੇ ਇਸ ਸ੍ਰਿਸ਼ਟੀ ਨੂੰ ਰਚਿਆ, ਉਸ ਨੂੰ ਮਨੁੱਖ ਨੇ ਕਿਹੜਾ ਹੈ ਮਨ ਵਿੱਚ ਨਹੀਂ ਵਸਾਇਆ। ਗੁਰੂ ਅਮਰਦਾਸ ਜੀ ਅਨੁਸਾਰ ਅਸੀਂ ਜੀਵ ਕਿਹੋ ਜਿਹੇ ਹਾਂ? ਆਪਾਂ ਜਿਹੜੇ ਜੀਵ ਹਾਂ ਉਹ ਕਿਸ ਤਰ੍ਹਾਂ ਦੇ ਹਾਂ? ਭੁੱਲਣਹਾਰੇ ਹਾਂ, ਪਾਪੀ ਹਾਂ ਤੇ ਗੁਨਾਹਗਾਰ ਹਾਂ। ਗੁਰੂ ਅਰਜਨ ਦੇਵ ਜੀ ਨੇ ਸਿੱਖਾਂ ਦੇ ਕਿੰਨਵੇਂ ਗੁਰੂ ਸਨ? ਗੁਰੂ ਅਰਜਨ ਦੇਵ ਜੀ ਆਪਣੇ ਸਿੱਖਾਂ ਦੇ ਪੰਜਵੇਂ ਗੁਰੂ ਹੋਏ ਹਨ ਜੀ। ਕਿਸ ਦਾ ਨਾਮ ਧਿਆਉਣ ਨਾਲ ਮਹਾ ਸੁੱਖ ਪ੍ਰਾਪਤ ਹੁੰਦਾ ਹੈ ਜੀ? ਪਰਮਾਤਮਾ ਦਾ ਨਾਮ ਧਿਆਵਾਂਗੇ ਤਾਂ ਆਪਾਂ ਨੂੰ ਕੀ ਮਿਲੇਗਾ ਜੀ? ਮਹਾ ਸੁੱਖ ਮਿਲੇਗਾ। ਵਿਕਾਰਾਂ ਦਾ ਔਖਾ ਘੋਲ ਕਿਸ ਤਰ੍ਹਾਂ ਜਿੱਤਿਆ ਜਾ ਸਕਦਾ ਹੈ? ਗੁਰੂ ਦੀ ਕਿਰਪਾ ਨਾਲ ਹੀ ਜਿੱਤਿਆ ਜਾ ਸਕਦਾ ਹੈ ਜੀ। ਵਿਕਾਰਾਂ ਦਾ ਔਖਾ ਘੋਲ ਕਿਸ ਤਰ੍ਹਾਂ ਜਿੱਤਿਆ ਜਾ ਸਕਦਾ ਹੈ? ਗੁਰੂ ਦੀ ਕਿਰਪਾ ਨਾਲ। ਭਾਈ ਗੁਰਦਾਸ ਜੀ, ਭਾਈ ਗੁਰਦਾਸ ਜੀ ਦੀ ਕਿਸੇ ਇੱਕ ਕਵਿਤਾ ਦਾ ਨਾਮ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਇਹ ਕਿਸ ਦੀ ਰਚਨਾ ਹੈ ਜੀ? ਭਾਈ ਗੁਰਦਾਸ ਜੀ ਦੀ। ਇਹ ਮੋਸਟ ਇੰਪੋਰਟੈਂਟ ਹੈ ਜੀ। ਭਾਈ ਗੁਰਦਾਸ ਜੀ ਦੁਆਰਾ ਸਤਿਗੁਰੂ ਨਾਨਕ ਪ੍ਰਗਟਿਆ ਕਵਿਤਾ ਦੀ ਰਚਨਾ ਕੀਤੀ ਗਈ।
ਕਿਸ ਦੇ ਪ੍ਰਗਟ ਹੋਣ ਨਾਲ ਸੰਸਾਰ ਤੋਂ ਅਗਿਆਨਤਾ ਦਾ ਹਨੇਰਾ ਮਿਟ ਗਿਆ ਤੇ ਗਿਆਨ ਦਾ ਚਾਨਣ ਹੋ ਗਿਆ? ਗੁਰੂ ਨਾਨਕ ਦੇਵ ਜੀ ਅਨੁਸਾਰ। ਗੁਰੂ ਨਾਨਕ ਦੇਵ ਜੀ ਦੇ ਜਨਮ ਨਾਲ ਅਗਿਆਨਤਾ ਦਾ ਹਨੇਰਾ ਮਿਟ ਗਿਆ। ਗੁਰੂ ਨਾਨਕ ਦੇਵ ਜੀ ਕਿਸ ਯੁੱਗ ਦੇ ਵਿੱਚ ਪ੍ਰਗਟ ਹੋਏ ਸਨ? ਕਲਯੁੱਗ ਦੇ ਵਿੱਚ ਜੀ। ਤਾਂ ਜੀ ਕਹਿੰਦੇ ਨੇ, ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ। ਉਹ ਕਲਯੁੱਗ ਦਾ ਸਮਾਂ ਸੀ ਜੀ। ਸਾਰਾ ਸੰਸਾਰ ਕਿਸ ਨੂੰ ਬੁਰਾ ਦਿਸਦਾ ਹੈ ਜੀ? ਬੁਰੇ ਮਨੁੱਖ ਨੂੰ ਹੀ ਸਾਰਾ ਸੰਸਾਰ ਬੁਰਾ ਦਿਖਦਾ ਹੈ। ਧਰਤੀ ਨੂੰ ਕਿਸ ਦਾ ਭਾਰ ਲੱਗਦਾ ਹੈ? ਅਕ੍ਰਿਤ ਘਣਾਂ ਦਾ। ਇਹ ਤੁਹਾਡੇ ਅਕ੍ਰਿਤ ਘਣ ਕਵਿਤਾ ਵੀ ਹੈ ਤੇ ਜਿਸ ਦਾ ਕੇਂਦਰੀ ਭਾਗ ਵੀ ਮੋਸਟ ਇੰਪੋਰਟੈਂਟ ਹੈ ਜੀ। ਪੰਜਾਬੀ ਸੂਫੀ ਕਾਵਿ ਦਾ ਮੋਢੀ ਕੌਣ ਹੈ? ਸੂਫੀ ਕਾਵਿ ਦੇ ਮੋਢੀ ਸਨ ਜੀ ਸ਼ੇਖ ਫਰੀਦ ਜੀ। ਫਰੀਦ ਜੀ ਮਨੁੱਖ ਨੂੰ ਕਿਸ ਦੇ ਔਗੁਣ ਫੋਲਣ ਤੋਂ ਪਹਿਲਾਂ ਕਿੱਧਰ ਦੇਖਣ ਲਈ ਕਹਿੰਦੇ ਹਨ? ਆਪਣੇ ਔਗੁਣ ਦੇਖਣ ਵੱਲ ਜੀ। ਦੂਸਰੇ ਦੇ ਔਗੁਣ ਦੇਖਣ ਤੋਂ ਪਹਿਲਾਂ ਆਪਾਂ ਆਪਣੇ ਔਗੁਣ ਦੇਖਣੇ ਨੇ ਜੀ। ਬਾਬਾ ਫਰੀਦ ਜੀ ਅਨੁਸਾਰ ਰੱਬ ਕਿੱਥੇ ਵਸਦਾ ਹੈ? ਹਿਰਦੇ ਵਿੱਚ ਵਸਦਾ ਹੈ ਜੀ, ਦਿਲ ਵਿੱਚ ਰੱਬ ਵਸਦਾ ਹੈ, ਹਿਰਦੇ ਵਿੱਚ। ਬਾਬਾ ਫਰੀਦ ਜੀ ਅਨੁਸਾਰ ਸਭ ਤੋਂ ਮਿੱਠੀ ਚੀਜ਼ ਕਿਹੜੀ ਹੈ ਜੀ? ਰੱਬ ਦਾ ਨਾਮ। ਫਰੀਦ ਜੀ ਕਿਸੇ ਨਾਲ ਕਿਹੋ ਜਿਹਾ ਬੋਲਣ ਤੋਂ ਵਰਜਦੇ ਹਨ? ਫਿੱਕਾ ਬੋਲਣ ਤੋਂ ਵਰਜਦੇ ਹਨ। ਫਰੀਦ ਜੀ ਅਨੁਸਾਰ ਸਭ ਦੇ ਹਿਰਦਿਆਂ ਵਿੱਚ ਕੌਣ ਵਸਦਾ ਹੈ? ਸੱਚਾ ਰੱਬ ਸਭ ਦੇ ਹਿਰਦਿਆਂ ਵਿੱਚ ਵਸਦਾ ਹੈ। ਸ਼ੇਖ ਫਰੀਦ ਜੀ ਕਿਸ ਧਾਰਾ ਦੇ ਮੋਢੀ ਸਨ? ਸ਼ੇਖ ਫਰੀਦ ਜੀ, ਇਹ ਯਾਦ ਰੱਖਣਾ ਜੀ ਤੁਸੀਂ, ਜਿਹੜੇ ਸ਼ੇਖ ਫਰੀਦ ਜੀ ਸਨ, ਇਹ ਸਨ ਜੀ ਸੂਫੀ ਕਾਵਿ ਧਾਰਾ ਦੇ ਮੋਢੀ ਸਨ ਜੀ। ਸ਼ੇਖ ਫਰੀਦ ਜੀ ਦਾ ਜਨਮ ਕਦੋਂ ਹੋਇਆ ਜੀ? 1173 ਦੇ ਵਿੱਚ। ਯਾਦ ਰੱਖਣਾ ਜੀ ਤੁਸੀਂ, ਸ਼ੇਖ ਫਰੀਦ ਜੀ ਦਾ ਜਨਮ ਹੋਇਆ ਸੀ 1173 ਵਿੱਚ। ਸ਼ਾਹ ਹੁਸੈਨ ਨੇ ਹਾਲ ਦਾ ਮਹਿਰਮ ਕਿਸ ਨੂੰ ਕਿਹਾ ਹੈ? ਹਾਲ ਦਾ ਮਹਿਰਮ ਰੱਬ ਨੂੰ ਕਿਹਾ ਹੈ ਜੀ। ਬੁੱਲ੍ਹੇ ਸ਼ਾਹ ਦਾ ਮਹਿਰਮ ਯਾਰ ਕੌਣ ਹੈ? ਰੱਬ। ਬੁੱਲ੍ਹੇ ਸ਼ਾਹ ਦਾ ਮਹਿਰਮ ਯਾਰ ਕੌਣ ਹੈ ਜੀ? ਰੱਬ। ਰੰਗੜ ਨਾਲੋਂ ਚੰਗਾ ਕਿਸ ਨੂੰ ਕਿਹਾ ਗਿਆ ਹੈ ਜੀ? ਖਿੰਗਰ ਨੂੰ। ਰੰਗੜ ਨਾਲੋਂ ਚੰਗਾ ਕਿਸ ਨੂੰ ਕਿਹਾ ਗਿਆ ਹੈ ਜੀ? ਖਿੰਗਰ ਨੂੰ। ਸਾਹਿਤਮਾਲਾ ਪਾਠ ਪੁਸਤਕ ਵਿੱਚ ਸ਼ਾਮਲ ਪੀਲੂ ਦੀ ਰਚਨਾ ਦਾ ਨਾਮ? ਜੀ, ਪੀਲੂ ਵੀ ਮੋਸਟ ਇੰਪੋਰਟੈਂਟ ਹੈ ਜੀ ਇਹਦੇ ਵਿੱਚ। ਪੀਲੂ ਦੀ ਰਚਨਾ ਮਿਰਜ਼ਾ ਸਾਹਿਬਾਂ। ਪੀਲੂ ਦੀ ਰਚਨਾ ਕਿਹੜੀ ਹੈ ਜੀ? ਮਿਰਜ਼ਾ ਸਾਹਿਬਾਂ। ਖੀਵੇ ਖਾਨ ਦੀ ਧੀ ਦਾ ਨਾਂ ਕੀ ਸੀ ਜੀ? ਸਾਹਿਬਾਂ। ਖੀਵੇ ਖਾਨ ਦੀ ਧੀ ਦਾ ਨਾਮ ਸਾਹਿਬਾਂ ਸੀ ਜੀ। ਮਿਰਜ਼ੇ ਦੇ ਬਾਪ ਦਾ ਕੀ ਨਾਮ ਸੀ? ਬਿੰਜਲ। ਮਿਰਜ਼ੇ ਦੇ ਬਾਪ ਦਾ ਕੀ ਨਾਮ ਸੀ ਜੀ? ਬਿੰਜਲ। ਬਾਣੀਏ ਨੇ ਸਾਹਿਬਾਂ ਨੂੰ ਤੇਲ ਦੇ ਭੁਲੇਖੇ ਕੀ ਦੇ ਦਿੱਤਾ ਜੀ? ਸ਼ਹਿਦ। ਬਾਣੀਏ ਨੇ ਸਾਹਿਬਾਂ ਨੂੰ ਤੇਲ ਭੁਲੇਖੇ ਸ਼ਹਿਦ ਦੇ ਦਿੱਤਾ ਜੀ। ਮਿਰਜ਼ੇ ਨੂੰ ਕਾਹਦਾ ਹੰਕਾਰ ਸੀ? ਆਪਣੀ ਤਾਕਤ ਦਾ। ਮਿਰਜ਼ੇ ਦੇ ਤਰਕਸ਼ ਵਿੱਚ ਕਿੰਨੇ ਤੀਰ ਸਨ? 300। ਮਿਰਜ਼ੇ ਦੇ ਤਰਕਸ਼ ਵਿੱਚ ਕਿੰਨੇ ਤੀਰ ਸਨ? 300। ਭਰਾਵਾਂ ਨੇ ਰਾਂਝੇ ਨੂੰ ਕਿਹੋ ਜਿਹੀ ਜ਼ਮੀਨ ਦਿੱਤੀ ਸੀ? ਭਰਾਵਾਂ ਨੇ ਰਾਂਝੇ ਨੂੰ ਬੰਜਰ ਜ਼ਮੀਨ ਦੇ ਦਿੱਤੀ ਸੀ ਜੀ, ਤੇ ਜਿਹੜੀ ਚੰਗੀ ਜ਼ਮੀਨ ਸੀ ਉਹਨਾਂ ਨੇ ਆਪ ਰੱਖ ਲਿੱਤੀ ਸੀ। ਹਾਸ਼ਮ ਨੇ ਕਿਹੜਾ ਪ੍ਰਸਿੱਧ ਕਿੱਸਾ ਲਿਖਿਆ ਜੀ? ਹਾਸ਼ਮ ਨੇ ਲਿਖਿਆ ਸੀ ਜੀ ਸੱਸੀ ਪੁੰਨੂ। ਹਾਸ਼ਮ, ਸੱਸੀ ਪੁੰਨੂ। ਪੂਰਨ ਦਾ ਜਨਮ ਕਿੱਥੇ ਹੋਇਆ ਜੀ? ਸਿਆਲਕੋਟ ਵਿੱਚ। ਪੂਰਨ ਦੇ ਬਾਪ ਦਾ ਕੀ ਨਾਮ ਸੀ ਜੀ? ਸਲਵਾਨ। ਇੱਛਰਾਂ ਕੌਣ ਸੀ ਜੀ? ਪੂਰਨ ਦੀ ਮਾਂ।
ਲੂਣਾ ਪੂਰਨ ਦੀ ਕੀ ਲੱਗਦੀ ਸੀ ਜੀ? ਮਤਰੇਈ ਮਾਂ। ਸਕੀ ਮਾਂ ਕਿਹੜੀ ਸੀ ਜੀ? ਇੱਛਰਾ। ਪੂਰਨ ਨੇ ਪਹਿਲਾਂ ਇੱਛਰਾ ਨੂੰ ਆਪਣੇ ਆਪ ਨੂੰ ਕਿਸ ਦਾ ਪੁੱਤਰ ਦੱਸਿਆ? ਨਾਥ ਦਾ। ਪੂਰਨ ਨੇ ਪਹਿਲਾਂ ਇੱਛਰਾ ਨੂੰ ਆਪਣੇ ਆਪ ਨੂੰ ਕਿਸ ਦਾ ਪੁੱਤਰ ਦੱਸਿਆ ਜੀ? ਨਾਥ ਦਾ। ਗੁਰੂ ਗੋਬਿੰਦ ਸਿੰਘ ਜੀ ਦੀ ਮਹਾਨ ਰਚਨਾ ਕਿਹੜੀ ਹੈ ਜੀ? ਚੰਡੀ ਦੀ ਵਾਰ। ਚੰਡੀ ਦੀ ਵਾਰ ਦਾ ਨਾਇਕ ਕੌਣ ਹੈ? ਦੁਰਗਾ ਦੇਵੀ। ਚੰਡੀ ਦੀ ਵਾਰ ਦਾ ਨਾਇਕ ਦੁਰਗਾ ਦੇਵੀ ਜੀ। ਚੰਡੀ ਦੀ ਵਾਰ ਦੀ ਰਚਨਾ ਕਿਸ ਨੇ ਕੀਤੀ ਜੀ? ਗੁਰੂ ਗੋਬਿੰਦ ਸਿੰਘ ਜੀ ਨੇ। ਜ਼ਫਰ ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਕਿਸ ਕਵੀ ਦੀ ਰਚਨਾ ਹੈ? ਸ਼ਾਹ ਮੁਹੰਮਦ। ਇਹ ਵੀ ਇੰਪੋਰਟੈਂਟ ਹੈ ਜੀ। ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਕਿਸ ਦੀ ਰਚਨਾ ਹੈ ਜੀ? ਸ਼ਾਹ ਮੁਹੰਮਦ ਦੀ। ਜੰਗ ਦਾ ਹਾਲ ਕਵਿਤਾ ਵਿੱਚ ਕਿਹੜੀ ਥਾਂ ਦਾ ਜ਼ਿਕਰ ਕੀਤਾ ਗਿਆ ਹੈ ਜੀ? ਫੇਰੂ ਸ਼ਹਿਰ ਦਾ ਜ਼ਿਕਰ ਕੀਤਾ ਗਿਆ ਹੈ ਜੰਗ ਦੇ ਹਾਲ ਵਿੱਚ। ਗੁਰੂ ਗੋਬਿੰਦ ਸਿੰਘ ਜੀ, ਸ਼ਾਹ ਮੁਹੰਮਦ ਕਿਸ ਕਾਵਿ ਧਾਰਾ ਦੇ ਕਵੀ ਸਨ ਜੀ? ਬੀਰ ਕਾਵਿ ਧਾਰਾ ਦੇ ਕਵੀ ਸਨ। ਕਾਦਰ ਯਾਰ ਨੇ ਕਿਹੜਾ ਪ੍ਰਸਿੱਧ ਕਿੱਸਾ ਲਿਖਿਆ ਜੀ? ਕਿੱਸਾ ਪੂਰਨ ਭਗਤ। ਕਾਦਰ ਯਾਰ ਨੇ ਕਿਹੜਾ ਕਿੱਸਾ ਲਿਖਿਆ ਜੀ? ਕਿੱਸਾ ਪੂਰਨ ਭਗਤ। ਗੁਰੂ ਅੰਗਦ ਦੇਵ ਜੀ ਕਿਸ ਕਾਵਿ ਧਾਰਾ ਨਾਲ ਸੰਬੰਧਿਤ ਸਨ? ਇਹ ਹੁਣ ਤੁਸੀਂ ਖੁਦ ਦੱਸਣਾ ਹੈ ਜੀ, ਗੁਰੂ ਅੰਗਦ ਦੇਵ ਜੀ ਕਿਸ ਕਾਵਿ ਧਾਰਾ ਨਾਲ ਸੰਬੰਧਿਤ ਹਨ? ਵੈਸੇ ਮੈਂ ਦੱਸ ਦਿੰਦਾ ਜੀ, ਗੁਰਮਤਿ ਕਾਵਿ ਧਾਰਾ ਨਾਲ ਸੰਬੰਧਿਤ ਸਨ, ਕਿਉਂਕਿ ਇਹ ਵੀ ਕੀ ਸਨ? ਗੁਰੂ ਸਨ, ਹੈ ਨਾ? ਗੁਰਮਤਿ ਕਾਵਿ ਧਾਰਾ ਨਾਲ ਹੀ ਸੰਬੰਧਿਤ ਸਨ। ਤਾਂ ਜੀ ਇਸ ਦੇ ਨਾਲ ਹੀ ਤੁਹਾਡਾ ਕਵਿਤਾ ਭਾਗ ਦੇ ਜਿਹੜੇ ਕੁਐਸਚਨਸ ਨੇ, ਉਹ ਸਾਰੇ ਦੇ ਸਾਰੇ ਕਵਰ ਹੋ ਚੁੱਕੇ ਨੇ। ਉਮੀਦ ਹੈ ਕਿ ਵੀ ਜਿਹੜੇ ਇਹ ਕੁਐਸਚਨ ਨੇ ਮੋਸਟ ਇੰਪੋਰਟੈਂਟ ਨੇ ਤੇ ਇਹਨਾਂ ਦੇ ਵਿੱਚੋਂ ਐਗਜ਼ਾਮ ਦੇ ਵਿੱਚ ਜ਼ਰੂਰ ਕੁਐਸਚਨ ਆਉਣਗੇ। ਟੋਟਲ 51 ਕੁਐਸਚਨ ਨੇ, ਇਹਨਾਂ ਨੂੰ ਚੰਗੀ ਤਰੀਕੇ ਨਾਲ ਕਰ ਲਓ। ਬਾਕੀ ਜਿੱਥੋਂ ਤੁਸੀਂ ਹੋਰ ਪ੍ਰੀਪਰੇਸ਼ਨ ਕਰ ਰਹੇ ਹੋ, ਉਹ ਵੀ ਕਰੋ, ਪਰ ਇਹ ਤਾਂ ਜਿਹੜੇ ਤੁਸੀਂ ਬਿਲਕੁਲ ਵੀ ਨਹੀਂ ਭੁੱਲਣੇ, ਇਹ paper ਦੇ ਹਿਸਾਬ ਨਾਲ ਮੋਸਟ ਇੰਪੋਰਟੈਂਟ ਕੁਐਸਚਨਸ ਨੇ। ਇਸ ਤੋਂ ਬਾਅਦ ਆਏਗਾ ਜੀ ਆਪਣਾ ਵਾਰਤਕ ਭਾਗ।